ਸਵਾਗਤ ਹੈ ਜੀ ਆਪਣੇ YouTube channel ਤੇ। ਦੋਸਤੋ, ਅੱਜ ਤੁਹਾਨੂੰ ਆਪਾਂ ਪੰਜ ਵੱਛੀਆਂ, ਸੱਤ ਗਾਵਾਂ ਸੂਈਆਂ ਸਵਾਈਆਂ ਦਿਖਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਿਓ ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਿਹਦੇ ਵਿੱਚ ਵੱਛੀਆਂ ਦੇ ਵਿੱਚ ਦੋ ਜਰਸੀ ਦੇ ਬੱਚੇ ਨੇਗੇ, ਦੇਖ ਸਕਦੇ ਤੁਸੀਂ। ਦੇਖੋ, ਕਰੋ ਚੈੱਕ ਜੀ। ਤੇ ਜਿਹੜੇ ਆਹ ਦੋ ਜਰਸੀ ਦੇ ਬੱਚੇ ਨੇਗੇ ਦੋਸਤੋ, ਇਹਨਾਂ ਦੋਵਾਂ ਦਾ ਜੋੜੇ ਦਾ ਰੇਟ ਆ 25,000 ਰੁਪਈਆ। ਚੈੱਕ ਕਰ ਸਕਦੇ ਹੋ ਤੁਸੀਂ, ਫੇਸ ਕੁਆਲਿਟੀ ਤੋਂ ਲੈ ਕੇ 101% ਬਰੀਡ ਵਾਲੇ ਬੱਚੇ ਨੇ ਜਿਹੜੇ ਇਹ। ਕਿਸੇ ਘਰੇਲੂ ਵੀਰ ਨੇ ਘਰੇ ਰੱਖਣ ਖਾਤਰ ਜਾਂ ਫਾਰਮ ਤਿਆਰ ਕਰਨ ਖਾਤਰ ਜਾਂ ਕਿਸੇ ਫਾਰਮ ਵਾਲੇ ਵੀਰ ਨੇ ਚੰਗਾ ਫਾਰਮ ਤਿਆਰ ਕਰਨ ਖਾਤਰ ਇਹ ਬੱਚੇ ਖਰੀਦਣੇ ਨੇ। HF ਦੇ ਤਿੰਨ ਬੱਚੇ ਤੇ ਦੋ ਬੱਚੇ ਜਰਸੀਆਂ ਦੇ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਕੱਲੇ ਕੱਲੇ ਬੱਚੇ ਦੀ। 101% ਬਰੀਡ ਵਾਲੇ ਨੇ। ਸਾਰੀ ਡਿਟੇਲ, ਸੀਮਨ ਦੀ ਡਿਟੇਲ, ਸਾਰੀ A to Z ਤੁਹਾਨੂੰ ਡਿਟੇਲ ਮਿਲੂਗੀ ਇਹਨਾਂ ਬੱਚਿਆਂ ਦੀ। ਚੈੱਕ ਕਰ ਸਕਦੇ ਹੋ। ਜਰਸੀਆਂ ਦੇ ਬੱਚੇ ਦਾ ਰੇਟ ਹੈਗਾ ਗਾ 25,000 ਰੁਪਈਆ ਜੋੜੇ ਦਾ, ਤੇ ਜਿਹੜੇ ਆ ਤਿੰਨ ਬੱਚੇ HF ਦੇ ਨੇ, ਇਹਨਾਂ ਦਾ ਤਿੰਨਾਂ ਦਾ ਰੇਟ ਹੈਗਾ 50,000 ਰੁਪਈਆ ਜੀ। ਚੈੱਕ ਕਰੋ ਦੋਸਤੋ। ਚਾਰੂ ਚੂਰੂ ਫੁੱਲ ਨੇ, ਦੇਖ ਸਕਦੇ ਹੋ ਤੁਸੀਂ, ਤੇ ਚਾਰ ਚੂਰ ਫੁੱਲ ਚੱਕਦੇ ਆ। ਤੇ ਜਿਵੇਂ ਹੁਣ ਚਾਰ ਚੂਰ ਆਪਾਂ ਪਾਉਣਾ ਗਾ, ਕਿਸੇ ਵੀਰ ਨੇ ਘਰੇ ਰੱਖਣ ਖਾਤਰ ਜਾਂ ਫਾਰਮ ਤਿਆਰ ਕਰਨ ਖਾਤਰ ਬੱਚੇ ਇਹ ਖਰੀਦਣੇ ਨੇ, ਤਾਂ ਆਪਣੇ ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ ਪਹੁੰਚ ਕੇ ਤੁਸੀਂ ਖਰੀਦ ਸਕਦੇ ਹੋ। ਤੇ ਤੁਹਾਨੂੰ ਸੂਈਆਂ ਸਵਾਈਆਂ ਗਾਵਾਂ ਦਿਖਾਉਣੇ ਆ ਜੀ, ਤੇ ਦੋ ਮੱਝਾਂ ਨੇ ਆਪਣੇ ਲਵੇ ਸੂਈਆਂ ਸਵਾਈਆਂ, ਚੈੱਕ ਕਰ ਸਕਦੇ ਹੋ ਤੁਸੀਂ। ਗਾਵਾਂ ਦੀ ਡਿਟੇਲ ਹੈ ਜਿਹੜੀ ਤੁਸੀਂ ਫਾਰਮ ਤੇ ਪਹੁੰਚ ਕੇ ਪੂਰੀ ਡਿਟੇਲ ਪ੍ਰਾਪਤ ਕਰ ਸਕਦੇ ਹੋ। ਤੇ ਬਾਈ ਹੈ ਨਹੀਂ ਘਰ, ਨਹੀਂ ਤੁਹਾਨੂੰ ਆਪਾਂ ਸਾਰੀ ਡਿਟੇਲ ਲੈ ਕੇ ਦੇ ਦਿੰਦੇ। ਤੇ ਤਾਜ਼ੀਆਂ ਸੂਈਆਂ ਨੇ ਦੋਸਤੋ ਵਹਿੜੀਆਂ, ਤੁਸੀਂ ਦੇਖ ਸਕਦੇ ਹੋ, ਜਿਵੇਂ ਆਹ ਵਹਿੜੀ ਆ, ਤਾਜ਼ੀ ਸੂਈ ਆ। ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਚਾਰੂ ਚੂਰੂ ਫੁੱਲ ਨੇਗੀਆਂ ਤੇ ਅਡਰ ਤਾਂ ਤੁਸੀਂ ਬਾ ਕਮਾਲ ਹੀ ਆ, ਦੇਖ ਸਕਦੇ ਹੋ। ਪਿਓਰ ਤਾਜ਼ੀ ਸੂਈ ਹੈਗੀ, ਚੈੱਕ ਕਰੋ ਜੀ। ਥਣ ਲੇਵੇ ਦੀ ਸਾਫ ਸੁਥਰੀ ਹੈ। ਦੁੱਧ ਲਗਭਗ ਦੋਸਤੋ ਇਹ ਦੇ ਦੇਣੀ ਆ 25 ਪਲੱਸ ਤੋਂ ਲੈ ਕੇ 40-45 ਲੀਟਰ ਵਾਲੀਆਂ ਆਪਣੇ ਲਵੇ ਗਾਵਾਂ ਅਵੇਲੇਬਲ ਨੇਗੀਆਂ। ਤੇ ਇੱਕ ਸਾਹੀਵਾਲ ਗਾਂ ਟੌਪ ਦੀ ਚੈੱਕ ਕਰੋ, ਸੂਈ ਸਵਾਈ ਸਾਹੀਵਾਲ, ਠੰਡੀ ਸੀਲ, ਇਹ ਵੀ ਗਾਂ ਫੋਰ ਸੇਲ ਹੈ। ਤੇ ਇੱਕ ਨੁਕਰੀ ਬਿਲਕੁਲ ਵਾਈਟ ਚਿੱਟੀ ਗਾਂ HF ਦੀ, ਇਹ ਵੀ ਆਪਣੇ ਲਵੇ ਸੇਲ ਹੈ। ਇਹ ਵੀ ਸੂਈ ਸਵਾਈ ਤੁਸੀਂ ਚੈੱਕ ਕਰ ਸਕਦੇ ਹੋਗੇ।
ਟੌਪ ਦੀ HF ਤੁਸੀਂ ਇੱਧਰ ਦੇਖ ਸਕਦੇ ਹੋਗੇ, ਇਹ ਵੀ ਫੋਰ ਸੇਲ ਹੈ, ਸੂਈ ਸਵਾਈ ਪਿੱਛੇ ਵੱਛੀ। ਹੋਰ ਵੀ ਆਪਣੇ ਲਵੇ ਇੱਧਰ ਝੋਟੀਆਂ ਖੜੀਆਂ ਨੇਗੀਆਂ, ਕਿਸੇ ਵੀਰ ਨੇ ਖਰੀਦਣੀਆਂ ਨੇ 9530801956 ਤੇ ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਡਿਟੇਲ ਲੈ ਸਕਦੇ ਹੋਗੇ। ਪਿੰਡ ਹੈਗਾ ਆਪਣਾ ਲੋਹਾਖੇੜਾ, ਡਿਸਟ੍ਰਿਕਟ ਸੰਗਰੂਰ, ਨੇੜੇ ਧਨੌਲਾ ਮੰਡੀ ਰਹਿ ਜਾਂਦਾ ਜੀ। ਚੈੱਕ ਕਰੋ ਦੋਸਤੋ, ਤੇ ਆਹ ਗਾਂ ਵੀ ਬਹੁਤ ਚੰਗੀ ਹੈਗੀ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਚੈੱਕ ਕਰੋ ਜੀ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ। ਦੋਸਤੋ, ਤੁਸੀਂ ਫਾਰਮ ਤੇ ਪਹੁੰਚ ਕੇ ਸਾਰੀ ਡਿਟੇਲ ਮੱਝਾਂ ਗਾਵਾਂ ਦੀ ਲੈ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।